ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਥ ਸ੍ਰੀ ਭਾਗਵਤ ਮਹਾਤ। ਬਿਸਨਪਾਦ ਰਾਗ ਬਿਲਾਵਲ। ਪ੍ਰੀਖਸ਼ਤ ਸੁਨੋ ਕ੍ਰਿਸ਼ਨ ਚਰਿਤਰ, ਪਾਵਨ ਪਰਮ ਪੁਨੀਤ ਪਵਿੱਤਰ। ਸ੍ਰੀ ਸੁਖਦੇਵ ਵਰਣਹੁ ਕ੍ਰਿਸ਼ਨ ਗਾਥ, ਸਪਤਾਹ ਵਰਨੇ ਰਿਸ਼ੀ ਪਰਮਾਥ। ਜਿਸ ਸੁਨਹਿ ਰਿਸ਼ੀ ਸਰਾਪਹਿ ਤ੍ਰਾਨ, ਪਾਵਤ ਭਏ ਨ੍ਰਿਪ ਪਦ ਨਿਰਬਾਨ। ਬਿਆਸ ਬਾਦਰਾਇਨ ਕਰੇ ਬਖਿਆਨ, ਸੋ ਜਸ ਮਹਾਤਮ ਸਾਰੰਗ ਪਾਨ। ਬਿਦਰ ਮੈਤ੍ਰੇय ਸੌਨਕ ਸੂਤ, ਵੇਦ ਮਹਾਸਨ ਹਰ ਜਨ ਊਚ। ਰਿਸ ਗਣ ਸਭੀ ਪਾਰਾਇਣ ਭਏ, ਪਾਰੰਗਤ ਪਰਮ ਪਦ ਲਹੇ। ਬ੍ਰਹਮਾਦਿਕ ਨਾਰਦ ਸਨਕਾਦ, ਸੇਸ ਸਾਰਦਾ ਧਰੂ ਪ੍ਰਹਿਲਾਦ। ਕਾਗ ਭਸੁੰਡ ਗਰੁੜ ਸੰਵਾਦ, ਹਰ ਮਹਿਮਾ ਕੋ ਅੰਤ ਨ ਆਦ। ਕਵ ਬਰਨੀ ਪੁਰਾਨਨ ਉਕਤ, ਭੂਲ ਛਮੋ ਹਮਰੀ ਹਰ ਦੁਰਤ। ਸ਼ਰਵਨ ਦ੍ਰੋਣ ਜੇ ਕਰ ਰਸ ਪਾਨ, ਰਸਨਾ ਜਪੈ ਨਾਮ ਨਾਰਾਇਣ। ਜੀਵਨ ਮੁਕਤ ਤੇ ਪਰਮ ਪਵਿੱਤਰ, ਦਾਸ ਗੋਬਿੰਦ ਫਤਿਹ ਗੁਰ ਨਿਤ। ਜੀਵਨ ਮੁਕਤ ਤੇ ਪਰਮ ਪਵਿੱਤਰ, ਦਾਸ ਗੋਬਿੰਦ ਫਤਿਹ ਗੁਰ ਨਿਤ। ਇਤਿ ਸ੍ਰੀ ਭਾਗਵਤ ਮਹਾਤਮੇ ਕ੍ਰਿਸ਼ਨ ਅਵਤਾਰ ਮੋ ਸੁਭ ਮਸਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।